ਪੰਜਾਬ ਦੇ ਵਿੱਚ ਅੱਜ ਚੋਣਾਂ ਦਾ ਦੌਰ ਹੈ। ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਨੇ ਅੱਜ ਸਵੇਰ ਸੱਤ ਵਜੇ ਤੋਂ ਜਿਹੜੀਆਂ ਉਹ ਜਾਰੀ ਨੇ। ਪੰਜਾਬ ਦੇ ਵਿੱਚ VOTING ਹੋ ਰਹੀ ਆ। ਪੰਜਾਬ ਦੇ ਵਿੱਚ ਜਿਹੜੀਆਂ ਐਮਸੀ ਦੀਆਂ ਚੋਣਾਂ ਨੇ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਸਵੇਰ ਤੋਂ ਜਿਹੜੀ ਇਹ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਜਿਹੜਾ ਕਈ ਥਾਵੇਂ ਉਹ ਮਾਹੌਲ ਵੀ ਭਖਦੇ ਹੋਏ ਨਜ਼ਰ ਆ ਰਹੇ ਨੇ, ਚਾਹੇ ਪਟਿਆਲਾ ਹੋਵੇ, ਚਾਹੇ ਫਿਰ ਕਹਿ ਦਈਏ ਕਿ ਹੁਸ਼ਿਆਰਪੁਰ ਹੋਵੇ। ਉੱਥੇ ਜਿਹੜੇ ਆਗੂ ਸੀ ਉਹ ਆਮੋ ਸਾਹਮਣੇ ਹੋਏ ਸੀ। ਉੱਥੇ ਹੀ ਵੱਡੀ ਖਬਰ ਨਿਕਲ ਕੇ ਅਮਲੋਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਮਲੋਹ ਦੇ ਵਿੱਚ ਵੀ ਜਿਹੜਾ ਕਾਂਗਰਸੀ ਅਤੇ ਆਪ ਜਿਹੜੇ ਵਰਕਰ ਨੇ ਉਹਨਾਂ ਦੇ ਵਿਚਾਲੇ ਹੱਥਾਪਾਈ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਉਹ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਸਰਕਾਰ ਤੇ ਲਗਾਤਾਰ ਜਿਹੜੇ ਧੱਕੇਸ਼ਾਹੀ ਦੇ ਦੋਸ਼ ਲੱਗਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਪੋਲਿੰਗ ਬੂਥ ਤੇ ਜਿਹੜਾ ਉਹ ਜਿਹੜੇ ਉੱਥੇ ਦੇ ਵਿਧਾਇਕ ਨੇ ਗੈਰੀ ਵੜਿੰਗ, ਗੁਰਿੰਦਰ ਸਿੰਘ ਗੈਰੀ ਵੜਿੰਗ ਦੇ ਜਦੋਂ ਭਰਾ ਮਨੀ ਵੜਿੰਗ ਉੱਥੇ ਪਹੁੰਚਦੇ ਆ ਤਾਂ ਉਹਨਾਂ ਦਾ ਵੀ ਡਟ ਕੇ ਜਿਹੜਾ ਕਾਂਗਰਸੀ ਵਰਕਰਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਉਹਨਾਂ ਦੇ ਨਾਅਰੇ ਲਾਏ ਜਾਂਦੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਮਲੋਹ ਤੋਂ ਦਿਖਾ ਰਿਹਾ, ਜਿੱਥੇ ਐਮਐਲਏ ਜਿਹੜੇ ਵਿਧਾਇਕ ਨੇ ਗੁਰਿੰਦਰ ਸਿੰਘ ਗੈਰੀ ਵੜਿੰਗ, ਉਹਨਾਂ ਦੇ ਪੀਏ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਸਿੱਧੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਉਹ ਪੁਲਿਸ ਨੂੰ ਹੱਥੋਂ ਪਾਈ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਹ ਜਿਹੜਾ ਪੀਏ ਇਹਨੇ ਗੈਰੀ ਵੜਿੰਗ ਦੇ ਤਾਂ ਉਹਨਾਂ ਨੂੰ ਜਿਹੜਾ ਪੋਲਿੰਗ ਸਟੇਸ਼ਨ ਆ ਉਥੋਂ ਦੂਰ ਲਿਆਂਦਾ ਗਿਆ। ਫਿਰ ਕਹਿ ਦਈਏ ਕਿ ਗੱਲਾਂ ਬਾਤਾਂ ਦੇ ਨਾਲ ਸਮਝਾਇਆ ਵੀ ਗਿਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਉਹ ਪੁਲਿਸ ਦੇ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ। ਵੱਡੀ ਖਬਰ ਹੈ ਕਿ ਅਮਲੋਹ ਦੇ ਵਿੱਚ ਵੀ ਹੁਣ ਜਿਹੜਾ ਮਾਹੌਲ ਹੈ ਉਹ ਗਰਮ ਹੋ ਚੁੱਕਿਆ। ਜਿਹੜੀਆਂ ਅਮਲੋਹ ਦੀਆਂ ਕਚਹਿਰੀਆਂ ਨੇ ਉੱਥੇ ਇਹ ਪੋਲਿੰਗ ਸਟੇਸ਼ਨ ਬਣਿਆ ਸੀ, ਜਿਸ ਤੇ ਜਿਹੜੀ ਹੁਣ ਮਾਹੌਲ ਹੈ ਗਰਮ ਹੋ ਚੁੱਕਿਆ। ਲਗਾਤਾਰ ਜਿਹੜਾ ਪੁਲਿਸ ਦਾ ਸਖਤ ਪਹਿਰਾ ਉਹ ਵੀ ਬਿਠਾ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਧੱਕੇ ਇਹ ਸ਼ਾਹੀ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਾਂਗਰਸੀ ਵਰਕਰ ਨੇ ਉਹਨਾਂ ਦੇ ਵੱਲੋਂ ਜਿਹੜਾ ਲਗਾਤਾਰ ਉਹ ਗੈਰੀ ਵੜਿੰਗ ਦਾ ਵਿਰੋਧ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹੁਣ ਜਿਹੜਾ ਮਾਹੌਲ ਹੈ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਕਿਤੇ ਨਾ ਕਿਤੇ ਹੁਣ ਚੁਕੰਨਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਸਖਤ ਪਹਿਰਾ ਜਿਹੜਾ ਉਹ ਉਸ ਪੋਲਿੰਗ ਬੂਥ ਤੇ ਬਿਠਾ ਦਿੱਤਾ ਗਿਆ। ਸਖਤ ਪਹਿਰਿਆਂ ਦੇ ਹੇਠ ਜਿਹੜੀ ਅੱਜ ਐਮਸੀ ਦੀਆਂ ਵੋਟਾਂ ਕਰਵਾਈਆਂ ਜਾ ਰਹੀਆਂ, ਚਾਹੇ ਉਹ ਪਟਿਆਲਾ ਹੋਵੇ, ਹੁਸ਼ਿਆਰਪੁਰ ਹੋਵੇ। ਤੇ ਹੁਣ ਜਿਹੜੀ ਵੱਡੀ ਖਬਰ ਹੈ ਅਮਲੋਹ ਦੀ ਆ, ਉੱਥੇ ਵੀ ਜਿਹੜਾ ਪੁਲਿਸ ਦੇ ਵੱਲੋਂ ਵੱਡਾ ਪਹਿਰਾ ਏ ਉਹ ਬਿਠਾ ਦਿੱਤਾ ਗਿਆ ਏ। ਲਗਾਤਾਰ ਜਿਹੜੇ ਲੋਕ ਨੇ ਉਹ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਸਿੱਧੀਆਂ ਅਮਲੋਹ ਤੋਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਦੇ ਜਿਹੜੇ ਪੀਏ ਨੇ ਉਹ ਪੁਲਿਸ ਦੇ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਸਿੱਧੀਆਂ ਨੇ ਕਿ ਕਿਸ ਤਰ੍ਹਾਂ ਜਿਹੜੀ ਪੁਲਿਸ ਦੇ ਨਾਲ ਹੱਥੋਂ ਪਾਈ ਵੀ ਹੈ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਮੁੜ ਕੇ ਜਿਹੜੀ ਇਹ ਕਹਿੰਦੀ ਕਿ ਤੂੰ ਤੂੰ ਮੈਂ ਵੀ ਪੁਲਿਸ ਦੇ ਨਾਲ ਹੁੰਦੀ ਆ ਉਹਨਾਂ ਦੀ। ਲਗਾਤਾਰ ਜਿਹੜਾ ਪ੍ਰਸ਼ਾਸਨ ਆ ਉਹ ਸ਼ਾਂਤੀ ਬਣਾਉਣ ਦੇ ਲਈ ਕਹਿ ਰਿਹਾ। ਕਿਤੇ ਨਾ ਕਿਤੇ ਜਿਹੜੇ ਇਹ ਕਾਂਗਰਸੀਆਂ ਦੇ ਵੱਲੋਂ ਉਹ ਇਲਜ਼ਾਮ ਸਿੱਧੇ ਆਮ ਆਦਮੀ ਪਾਰਟੀ ਸਰਕਾਰ ਤੇ ਲਾਏ ਜਾ ਰਹੇ ਨੇ, ਆਮ ਆਦਮੀ ਪਾਰਟੀ ਤੇ ਲਾਏ ਜਾ ਰਹੇ ਨੇ ਕਿ ਧੱਕੇ ਦੇ ਨਾਲ ਜਿਹੜੀ ਉਹ ਐਮਸੀ ਚੋਣਾਂ ਜਿੱਤਣੀਆਂ ਚਾਹੁੰਦੇ ਆ, ਧੱਕੇ ਦੇ ਨਾਲ ਜਿਹੜੀ ਉਹ ਐਮਸੀ ਆਪਣੇ ਬਣਾਉਣੇ ਚਾਹੁੰਦੇ ਆ। ਕਿਤੇ ਨਾ ਕਿਤੇ ਜਿਹੜੀ ਵੱਡੀ ਘਟਨਾ ਹੋ ਸਕਦੀ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਚਾਅ ਕਾਰਜ ਜਿਹੜੇ ਉਹ ਜਲਦੀ ਚਲਾ ਦਿੱਤੇ ਗਏ ਸੀ। ਬਚਾਅ ਜ਼ਰੂਰ ਹੋਇਆ, ਚੁਕੰਨੀ ਹੋਈ ਆ ਪੁਲਿਸ, ਤਾਂ ਹੁਣ ਸਖਤ ਪਹਿਰੇ ਹੇਠ ਜਿਹੜੀ ਉਹ ਚੋਣ ਕਰਵਾਈ ਜਾ ਰਹੀ ਹੈ।